ਇੱਕ ਬਾਈ ਨਾ ਹੋਰ ਮੈਂ ਤੈਨੂੰ ਗੱਲ ਪੁੱਛਦਾ, ਜਿਹੜੀਆਂ ਆਹ ਚੀਜ਼ਾਂ ਇਹ ਮਸ਼ੀਨਾਂ ਇਹਦੇ।
A to Z. ਹਾਂਜੀ ਹਾਂ ਹਾਂ, ਇਹ ਮਸ਼ੀਨਾਂ ਨੇ ਜੀ, ਔਰ ਇਹਦੇ ਨਾਲ ਹੀ ਡਿਜੀਟਲ ਮਸ਼ੀਨਾਂ ਨੇ ਆਪਣੇ, ਉਹ ਨਹੀਂ ਹੈਗਾ ਚਾਲੂ ਕੰਮ ਹੈਗਾ ਸਾਰਾ ਜਮਾ ਪੂਰਾ ਹੈਗਾ, ਇੱਕ ਨੰਬਰ ਸਹੀ ਸਹੀ ਜ਼ੀਰੋ 'ਚ ਹੋਣਗੇ ਇਹਦੇ ਨਾਲ ਜੀ।
ਅੱਛਾ, ਬਾਈ ਦਾ ਚੱਲਦੀ ਵੀਡੀਓ 'ਚ ਨੰਬਰ ਦੇਵਾਂਗੇ ਭਰਾਵੋ, ਬੰਦਾ ਤੁਹਾਡੇ ਕੰਮ ਦਾ, ਬਿਲਕੁਲ ਸਸਤਾ ਸੌਦਾ, ਆਮ ਨਾਰਮਲ ਜ਼ਿਮੀਂਦਾਰਾਂ ਦਾ ਪੁੱਤ ਆ, ਧੱਕਾ ਨਹੀਂ ਕਰਦਾ, ਠੱਗੀ ਨਹੀਂ ਮਾਰਦਾ।
ਹਾਂਜੀ ਹਾਂ, ਜਮਾ ਜਾਇਜ਼।
ਜੇ ਕੋਈ ਇੱਕ ਗੱਲ ਹੋਰ ਆ ਨਾ ਲੋਟ ਆਵੇ, ਮੇਰੀ ਗਾਰੰਟੀ ਹੋਊਗੀ, ਬੰਦਾ ਫੋਰਮੈਨ ਟੌਪ ਦਾ।
ਹਾਂਜੀ ਹਾਂ, ਠੀਕ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਅੱਜ ਆਪਾਂ ਨਾ ਪਿੰਡ ਭੈਣੀ ਬਾਘੇ ਖੜੇ ਆ, ਜ਼ਿਲ੍ਹਾ ਮਾਨਸੇ ਦਾ ਪਿੰਡ ਆ, ਬਾਈ ਸਿੱਧੂ ਮੂਸੇ ਵਾਲੇ ਦੇ ਜ਼ਿਲ੍ਹੇ ਦਾ ਪਿੰਡ ਆ। ਤੇ ਵਾਕਈ ਯਾਰ ਟਿੱਬਿਆਂ ਦੇ ਪੁੱਤਾਂ ਨੇ ਨਾ ਇੱਥੇ ਤਰੱਕੀਆਂ ਕਰੀਆਂ। ਇਹ ਗੱਲ ਦੀ ਮਿਸਾਲ ਅੱਜ ਬਾਈ ਸੁਖਵਿੰਦਰ ਆਪਣੇ ਨਾਲ ਖੜਾ, ਬਾਈ ਭੈਣੀ ਬਾਘੇ ਤੋਂ ਸੁਖਵਿੰਦਰ ਸਿੰਘ ਸਿੱਧੂ ਲੇਜ਼ਰ ਲੈਵਲ। ਬਾਈ ਹੁਣ ਸੀਜ਼ਨ ਚੱਲੀ ਜਾਂਦਾ ਹਨਾ, ਬਸ ਚੱਲ ਹੀ ਪਿਆ ਤਕਰੀਬਨ, ਆਲੂ ਵਾਲੇ ਥਾਂ ਤਾਂ ਹਰੇਕ ਨੇ ਲੇਜ਼ਰ ਲੈਵਲ ਕਰਾਹੇ ਲਵਾਏ ਆ। ਤੇ ਬਾਈ ਹੁਣ ਕਣਕਾਂ ਵੱਢ ਕੇ ਵੀ ਆਪਾਂ ਕਿਸੇ ਨੇ ਮੱਕੀ ਬੀਜਣੀ, ਕਿਸੇ ਨੇ ਝੋਨਾ। ਤੇ ਜਿਹੜੇ ਭਰਾ ਬਾਈ ਕੰਪਿਊਟਰ ਕਰਾਹੇ ਦਾ ਕੰਮ ਕਰਦੇ ਆ, ਕਿਉਂਕਿ ਲੇਜ਼ਰ ਲੈਵਲ ਇੱਕ ਇੰਗਲਿਸ਼ ਦਾ ਸ਼ਬਦ ਆ, ਤੇ ਉਹਨਾਂ ਦੇ ਕੰਮ ਦੀਆਂ ਗੱਲਾਂ ਅੱਜ ਬਾਈ ਮਕੈਨਿਕ ਆ। ਲੇਜ਼ਰ ਲੈਵਲ 'ਚ ਕੋਈ ਵੀ ਖਰਾਬੀ ਹੋਵੇ, ਕਿਸੇ ਵਜ੍ਹਾ ਦੀ ਕਿਵੇਂ ਹੀ ਹੋਵੇ, ਤੇ ਮਿੱਤਰੋ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਬਾਈ ਕੋਲੇ ਆਇਓ ਤੇ ਤੁਹਾਨੂੰ ਐ ਜਮਾਂ ਟੋਪੋ ਟੌਪ ਕੰਮ ਮਿਲੂਗਾ। ਤੇ ਬਾਈ ਨਾਲ ਗੱਲਾਂ ਕਰਦੇ ਆ, ਵੀਡੀਓ ਨਾਲ ਜੁੜੇ ਰਹੋ। ਜਿਹੜੇ ਭਰਾ ਕਿਰਾਏ ਦਾ ਕੰਮ ਕਰਦੇ ਆ, ਅੱਜ ਉਹਨਾਂ ਦੇ ਸਾਰੀਆਂ ਕੰਮ ਦੀਆਂ ਗੱਲਾਂ ਤੁਹਾਡੇ ਕੰਮ ਆਉਣਗੀਆਂ, ਵਿੱਚ ਕੋਈ ਜਾਣਕਾਰੀ ਤੁਹਾਨੂੰ ਯਾਰ ਬਿਨਾਂ ਪੈਸਿਆਂ ਤੋਂ ਵੀ ਮਿਲ ਜੂ ਅੱਜ ਬੰਦਾ ਕੰਮ ਦਾ ਆਪਣੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਠੀਕ ਹੈ?
ਹੋਰ ਬਾਈ ਠੀਕ ਹੋ?
ਹਾਂ ਠੀਕ ਹੈ ਜੀ, ਠੀਕ ਹੈ ਵੀਰੇ।
ਬਾਈ ਕਿੰਨਾ ਕੁ ਟਾਈਮ ਹੋ ਗਿਆ ਤੈਨੂੰ ਕੰਮ ਕਰਦੇ ਨੂੰ
ਆਪਾਂ ਨੂੰ ਇੱਥੇ ਨਵੇਂ ਹੀ ਕਰਿਆ ਗਿਆ, ਪਹਿਲਾਂ ਜਗਤਜੀਤ ਚ ਕਰਦੇ ਸੀਗੇ ਜੀ। ਹਾਂ ਜਗਤ, ਹਾਂ ਜਗਤਜੀਤ ਜੀ, ਉੱਥੇ ਟ੍ਰੇਨਿੰਗ ਲਈ ਆਪਾਂ ਨੇ ਪੂਰਾ ਸੀਜ਼ਨ ਜੀ।
ਜਗਤਜੀਤ ਗਰੁੱਪ 'ਚ? ਉੱਥੇ ਕਿੰਨਾ ਚਿਰ ਕਰਿਆ ਬਾਈ? ਅੱਛਾ, ਠੀਕ ਆ।
ਹਾਂ ਸੀਜ਼ਨ ਲਈ, ਹਾਂਜੀ।
ਤੇ ਬਾਈ ਇਹਦਾ ਕੀ ਸਿਸਟਮ ਹੁੰਦਾ?
ਇਹਦਾ ਲੇਜ਼ਰ ਲੈਵਲਰ ਦਾ ਹੋ ਗਿਆ ਜੀ, ਜਿਵੇਂ ਆਹ ਮਸ਼ੀਨਾਂ ਹੋ ਗਈਆਂ, ਇਹਦੇ ਨਾਲ ਹੀ ਟੈਸਟਿੰਗ ਕੀਤਾ ਜਾਂਦਾ, ਮਸ਼ੀਨਾਂ ਹੋ ਗਈਆਂ ਆਪਣੀਆਂ।
ਠੀਕ ਆ, ਇੱਕ
ਹਾਂਜੀ, ਕੈਲੀਬ੍ਰੇਸ਼ਨ ਵਗੈਰਾ ਕਰਿਆ ਜਾਂਦਾ, ਇਹ ਮਸ਼ੀਨਾਂ ਰਾਹੀਂ ਹੀ ਸਾਰਾ।
ਠੀਕ ਆ ਬਾਈ।
ਹਾਂਜੀ ਹਾਂ।
ਬਾਈ ਜਿਵੇਂ ਹੁਣ ਮੰਨ ਕੇ ਚੱਲ ਇਹਦੇ 'ਚ ਨਾ ਤਕਨੀਕੀ ਖਰਾਬੀ ਆ ਜਾਂਦੀ ਆ ਕਈ ਵਾਰੀ, ਕੀ ਹੁੰਦਾ, ਇੱਕ ਪਾਸੇ ਸਾਈਡ ਉੱਚੀ ਵਿਖਾਈ ਜਾਂਦਾ, ਇੱਕ ਪਾਸੇ ਨੀਵੀਂ, ਊਂ ਉਹ ਸਹੀ ਵਿਖਾਈ ਜਾਂਦਾ, ਤੇ ਵਾਹਣ ਜਦੋਂ ਆਪਾਂ ਪਾਣੀ ਲਾਉਣਾ ਉਦੋਂ ਖਰਾਬ, ਉਦੋਂ ਫਿਰ ਬਾਈ ਤਕਨੀਕੀ ਨੁਕਸ ਹੁੰਦਾ ਇਹਦੇ 'ਚ।
ਹਾਂਜੀ ਹਾਂ। ਹਾਂਜੀ ਹਾਂ ਹਾਂ। ਹਾਂਜੀ ਹਾਂ। ਹਾਂ ਉੱਚੀ ਵੀ। ਹਾਂਜੀ ਹਾਂ ਹਾਂ। ਹਾਂ ਹਾਂ ਹਾਂਜੀ ਹਾਂ ਹਾਂ। ਹਾਂ ਉਹ ਉੱਚਾ ਨਹੀਂ ਮੈਂ ਉਹ ਤਕਨੀਕੀ, ਹਾਂ ਇਹਦਾ ਕੈਲੀਬ੍ਰੇਸ਼ਨ 'ਚ ਫਰਕ ਪੈ ਜਾਂਦਾ ਜੀ ਆਪਣੇ ਇਹਦੇ ਵਿੱਚ ਸਿਸਟਮ ਮੋਟਰਾਂ ਹੁੰਦੇ ਨੇ।
ਇਹਦੇ ਹਾਂ ਜਿਹੜੇ ਉਹ ਰੈਵਟ ਜੇ ਹੁੰਦੇ ਆ ਹਨਾ, ਉਹ ਘਸ ਜਾਂਦੇ ਆ।
ਹਾਂ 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 ਹਾਂ, ਉਹ ਮੋਟਰਾਂ ਜਿਹੀਆਂ ਹੁੰਦੀਆਂ ਨੇ। ਨਹੀਂ ਨਹੀਂ ਘਸਦੇ ਨੇ ਉਹ ਜਾਂ ਤਾਂ ਡਿੱਗ ਕਰ ਜੇ ਇਹ, ਜਾਂ ਧੜਕਾ ਪੈ ਜੇ, ਉਹਦੇ ਕਾਰਨ ਉੱਚਾ ਨਹੀਂ ਮੰਨਦਾ, ਉਹਦੇ ਕਾਰਨ ਆਊਟ ਕਰਨ ਲੱਗ ਜਾਂਦਾ ਜੀ ਇਹ।
ਅੱਛਾ, ਠੀਕ ਆ, ਇਹ ਠੀਕ ਆ,
ਹਾਂ ਵੈਸੇ ਆਪਾਂ ਸਾਂਭ ਕੇ ਨਾ ਰੱਖਦੇ, ਕਈ ਵਾਰ ਇਹਨੂੰ ਰੱਖਣਾ ਪੈਂਦਾ, ਕਈ ਵਾਰ ਆਪਾਂ ਡਿੱਗ ਪਿਆ ਜਾਂ ਵੈਸੇ ਉਹ ਤੋਂ ਤਰਕੰਡੀ ਤੋਂ, ਹਾਂ ਜਾਂ ਵੈਸੇ ਹੀ ਧੜਕਾ ਪੈ ਗਿਆ ਨਾ, ਉਹਦੇ ਨਾਲ ਵੀ ਕੈਲੀਬ੍ਰੇਸ਼ਨ ਆਊਟ ਹੋ ਜਾਂਦੀ ਹੈ ਜੀ ਇਹਦੀ।
ਹਾਂ ਅੱਛਾ ਠੀਕ ਆ।
ਹਾਂ ਹਾਂ ਹਾਂ।
ਜਿਆਦੇ ਬਾਈ ਮੇਨ ਕੰਮ ਇਹ ਚੀਜ਼ 'ਚ ਹੀ ਫਾਲਟ ਪੈਂਦਾ ਕਿ ਜਿਹੜਾ ਟਰੈਕਟਰ ਤੇ
ਨਹੀਂ ਨਹੀਂ, ਟਰੈਕਟਰ ਦੇ ਉੱਪਰ ਲੱਗਾ ਹੁੰਦਾ ਗਾ ਆਪਣਾ ਕੰਟਰੋਲ ਪੈਨਲ।
ਮੇਨ ਪਾਰਟ ਉਹ ਆ।
ਹਾਂ ਮੇਨ ਪਾਰਟ ਉਹ ਹੈਗਾ ਜੀ, ਸਾਰੇ ਮੇਨ ਸਾਰੇ ਹੀ ਇਹਦੇ ਵਿੱਚ ਮੇਨ ਸਾਰਿਆਂ ਨੇ ਇਕੱਠੇ ਹੀ ਕੰਮ ਕਰਨਾ ਗਾ, ਯਾਨੀ ਕਿ ਜ਼ਿਆਦਾ ਕੰਟਰੋਲ ਪੈਨਲ ਹੋ ਗਿਆ, ਇਹਦੇ 'ਚ ਕੈਲੀਬ੍ਰੇਸ਼ਨ ਦਾ ਆ ਗਿਆ।
ਹਾਂ ਠੀਕ ਹੈ, ਠੀਕ ਹੈ, ਜਾਣ ਹਾਂ ਠੀਕ ਉਹ ਆ ਉਹ।
ਹਾਂ ਹਾਂਜੀ ਹਾਂ ਹਾਂ ਹਾਂ।
ਤੇ ਬਾਈ ਇਹਦੇ ਚ ਤਕਨੀਕੀ ਖਰਾਬੀਆਂ ਕੀ ਕੀ ਆਉਂਦੀਆਂ?
ਤਕਨੀਕੀ ਤਾਂ ਬਸ ਮਾੜਾ ਮੋਟਾ ਕੋਈ ਕਾਰਡ ਵਗੈਰਾ 'ਚ ਹੁੰਦਾ, ਜ਼ਿਆਦਾ ਤਾਂ ਕੈਲੀਬ੍ਰੇਸ਼ਨ ਦੀ ਹੋਣਾ ਹੀ ਇਹਨਾਂ 'ਚ ਦਿੱਕਤ।
ਉਹ ਜਿਹੜੇ ਰਿਫਟ ਜੇ ਨਾ, ਮੈਂ ਤੈਨੂੰ ਉਹ ਆਦੇ ਨਾ, ਜੇ ਇੱਕ ਪਾਸੇ ਦਾ ਘਾਹ ਜੇ ਜਾਂ ਉੱਚਾ ਨੀਵਾਂ ਹੋ ਜੇ, ਉਹ ਜਿੱਧਰ ਬਹਿ ਜੇ ਉਵੇਂ ਉਹ ਚੁੰਡ ਨੀਵੀਂ ਵਿਖਾਉਣ ਲੱਗ।
ਹਾਂ ਹਾਂਜੀ ਹਾਂ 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 ਉੱਚਾ ਨੀਵਾਂ ਹੋ ਜੇ ਉਹਦੇ ਨਾਲ। ਹਾਂ, ਉਹ ਚੁੰਡ ਨੀਵੀਂ ਕਰਨਾ, ਚਾਰੇ ਦਿਸ਼ਾ ਇਹਨਾਂ ਦੇ ਹੁੰਦੇ ਹੈਗੇ, ਚਾਰੇ ਪਾਸਿਆਂ ਦੇ ਉਸ ਹਿਸਾਬ ਨਾਲ ਜ਼ੀਰੋ 'ਚ ਹੁੰਦਾ ਜੀ।
ਤੇ ਇੱਕ ਬਾਈ ਮੰਨ ਕੇ ਚੱਲ ਜਿਹੜਾ ਇਹ ਸਿਸਟਮ ਆ ਹਨਾ, ਜਿਵੇਂ ਹੁਣ ਕਿਸੇ ਦਾ ਵੀ ਮੌਕੇ ਤੇ ਸੀਜ਼ਨ 'ਚ ਖਰਾਬ ਹੋ ਗਿਆ ਹਨਾ, ਤੁਹਾਡੇ ਕੋਲੇ ਆ ਗਿਆ ਬੰਦਾ, ਉਹਨੇ ਆਖਤਾ ਵੀ ਤੁਸੀਂ ਆਖਿਆ ਵੀ ਕੰਮ ਭਾਈ ਬਰੀਕੀ ਆ, ਦੋ ਤਿੰਨ ਦਿਨ ਲੱਗਣਗੇ, ਤੇ ਫੇਰ ਬਾਈ ਉਹਦਾ ਕੰਮ ਚੱਲਦਾ ਕਰ ਦਿਓਗੇ?
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ ਠੀਕ ਹੈ ਜੀ। ਹਾਂਜੀ ਹਾਂ ਹਾਂ ਜ ਠੀਕ ਹੈ ਜੀ, ਠੀਕ ਹੈ। ਉਹਦਾ ਕੰਮ ਚੱਲਦਾ ਹੀ ਨਾਲ ਦੀ ਨਾਲ, ਉਹਨੂੰ ਐਕਸਟਰਾ ਫਾਸਲੇ ਹੁੰਦੇ ਹੈਗੇ, ਐਕਸਟਰਾ ਪੇ ਦੇ ਦਾਂਗੇ।
ਅੱਛਾ, ਹੈਗਾ ਹੈਗਾ ਤੁਹਾਡੇ ਕੋਲੇ ਸਿਸਟਮ?
ਹਾਂ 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 ਹਾਂਜੀ ਹਾਂ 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 ਹਾਂਜੀ।
ਠੀਕ ਆ ਬਾਈ। ਤੇ ਇਹਦੇ ਤੇ ਬਾਈ ਉਹ ਰਿਪੇਅਰ ਤੇ ਖਰਚਾ ਕਿੰਨਾ ਕੁ ਆਉਂਦਾ?
ਰਿਪੇਅਰ ਦਾ ਤਾਂ ਦੇਖੋ ਦੇਖਾ ਗਿਆ ਜ਼ਿਆਦਾ ਵਿੱਚੋਂ ਜੇ ਤਾਂ ਕੋਈ ਜ਼ਿਆਦਾ ਹੈਗਾ ਕਾਰਡ ਵਗੈਰਾ ਦਾ ਹੈਗਾ, ਹਾਂ ਮੇਜਰ ਫਾਲਟ ਆ ਗਿਆ, ਉਹਦਾ ਤਾਂ ਮੰਨ ਕੇ ਚੱਲੋ ਜੀ ਹੈਗਾ ਪੰਜ ਸੱਤ ਹਜ਼ਾਰ ਰੁਪਏ ਦਾ ਰਿਪੇਅਰ ਦਾ।
ਮੇਜਰ ਫਾਲਟ ਆ ਜੇ। ਹੂੰ ਠੀਕ ਆ।
ਹਾਂ, ਵੈਸੇ ਇਹਦਾ ਹਜ਼ਾਰ ਕੁ ਰੁਪਏ ਹੈ ਜੇ ਉਹ ਆਊਟ ਆਊਟ ਹੁੰਦੀ ਹੈਗੀ ਕੈਲੀਬ੍ਰੇਸ਼ਨ ਵਗੈਰਾ।
ਤੇ ਜੇ ਬਾਈ ਕਿਸੇ ਨੇ ਉਹੀ ਚੈੱਕ ਟੈਸਟਿੰਗ ਹੀ ਕਰਾਉਣਾ ਹੋਵੇ? ਕਿਉਂਕਿ
ਚੈੱਕ ਟੈਸਟਿੰਗ ਦਾ ਵੈਸੇ ਮੰਨ ਲਓ ਵੀ ਹਜ਼ਾਰ ਕੁ ਰੁਪਏ ਸਾਰਾ ਸੈੱਟ ਕਰਨ ਦਾ, ਟੈਸਟਿੰਗ ਦਾ ਵੀ ਸਾਰੀ ਜੀ।
ਠੀਕ ਠੀਕ ਆ।
ਹਾਂਜੀ ਹਾਂ, ਉਹਦਾ ਹਜ਼ਾਰ ਕੁ ਰੁਪਏ ਲਾ ਲਓ।
ਲੈ ਵੀ ਮਿੱਤਰੋ, ਬੰਦਾ ਨਾ ਆਪਣੇ ਕੰਮ ਦਾ ਬੰਦਾ, ਜ਼ਿਮੀਂਦਾਰ ਆ।
ਹਾਂ, ਸਾਰੇ ਟੈਸਟਿੰਗ ਹਾਂਜੀ ਹਾਂ ਹਾਂਜੀ ਹਾਂ
ਤੇ ਬਾਈ ਹੁਣ ਸਾਨੂੰ ਨਾ ਮਾੜੇ ਜੇ ਪਾਰਟ ਵਿਖਾ ਬਈ ਇਹਦੇ 'ਚ ਮੇਨ ਕੀ ਹੁੰਦਾ ਹਨਾ, ਵਿਖਾ ਇੱਧਰ ਹੋ ਕੇ।
ਹਾਂ ਹਾਂਜੀ ਹਾਂ ਹਾਂਜੀ ਹਾਂ। ਮੇਨ ਪਾਰਟਸ ਵਗੈਰਾ, ਲੀਡਾਂ ਵਗੈਰਾ ਜੇ ਕੋਈ ਦਿੱਕਤ ਆਉਂਦੀ ਹੈ ਕਿ ਸਾਰੀਆਂ ਆਪਣੇ ਨਾਲ ਅਵੇਲੇਬਲ ਆ ਗਈਆਂ।
ਆ ਸਾਰੀਆਂ ਪਈਆਂ।
ਹਾਂ ਹਾਂ ਸਾਰੀਆਂ, ਹਾਂਜੀ, ਸਾਰੇ ਸਿਸਟਮਾਂ ਦੀਆਂ, ਹਰ ਇੱਕ ਕੰਪਨੀ ਦੇ ਸਿਸਟਮ ਦੇ ਆਪਣੇ ਲਵੇ।
ਠੀਕ ਆ। ਲੈ ਵੀ ਬਾਈ ਆ ਬਾਈ ਕੋਲੇ ਨਾ ਸਾਰਾ ਸਮਾਨ ਪਿਆ, ਕੋਈ ਲੀਡਾਂ 'ਚ ਨੁਕਸ ਆਉਂਦਾ।
ਹਾਂਜੀ ਹਾਂ, ਕੋਈ ਵੀ ਲੀਡ ਏ ਟੂ ਜ਼ੈਡ ਕੁਛ ਵੀ, ਹਾਂ ਹਰ ਇੱਕ ਏ ਟੂ ਜ਼ੈਡ ਹੈ।
ਠੀਕ ਆ। ਤੇ ਇੱਕ ਬਾਈ ਨਾ ਹੋਰ ਮੈਂ ਤੈਨੂੰ ਗੱਲ ਪੁੱਛਦਾ, ਜਿਹੜੀਆਂ ਆਹ ਚੀਜ਼ਾਂ ਇਹ ਮਸ਼ੀਨਾਂ ਇਹਦੇ?
ਹਾਂਜੀ ਹਾਂ ਹਾਂ ਹਾਂ। ਇਹ ਮਸ਼ੀਨਾਂ ਨੇ ਜੀ, ਔਰ ਇਹਦੇ ਨਾਲ ਹੀ ਡਿਜੀਟਲ ਮਸ਼ੀਨਾਂ ਨੇ ਆਪਣੇ, ਉਹ ਨਹੀਂ ਹੈਗਾ ਚਾਲੂ ਕੰਮ ਹੈਗਾ ਸਾਰਾ ਜਮਾ ਪੂਰਾ ਇੱਕ ਨੰਬਰ, ਸਾਰੀ ਸਹੀ ਜ਼ੀਰੋ 'ਚ ਹੋਣਗੇ ਇਹਦੇ ਨਾਲ ਜੀ, ਸਾਰੀਆਂ ਡਿਜੀਟਲ ਮਸ਼ੀਨਾਂ ਲਾਈਆਂ ਨੇ ਇਹਦੇ ਵਾਸਤੇ ਜੀ।
ਅੱਛਾ ਠੀਕ ਆ। ਤੇ ਜਦੋਂ ਬਾਈ ਮੰਨ ਕੇ ਚੱਲ ਖਰਾਬ ਹੋ ਗਿਆ ਕਿਸੇ ਦਾ, ਪਹਿਲੀ ਤਾਂ ਗੱਲ ਆ ਪ੍ਰਮਾਤਮਾ ਖਰਾਬੀ ਪਾਵੇ ਨਾ, ਤੇ ਜੇ ਕਿਸੇ ਦਾ ਇਹ ਲੇਜਰ ਲੈਵਲ ਖਰਾਬ ਹੁੰਦਾ ਤੇ ਫਿਰ ਬਾਈ ਇੱਥੇ ਹੀ ਆਉਣਾ ਪਊ ਕਿ ਤੁਸੀਂ ਉੱਥੇ ਵੀ ਜਾ ਵੜਦੇ ਆ?
ਹਾਂਜੀ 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 ਹਾਂ। ਇਹ ਇੱਥੇ ਇੱਥੇ ਜੀ ਮੇਜਰ ਨਹੀਂ ਨਹੀਂ, ਉੱਥੇ ਤਾਂ ਜੇ ਨਾਰਮਲ ਫਲਟ ਹੈਗੇ ਕੋਈ ਮਾੜਾ ਮੋਟਾ, ਉਹ ਉੱਥੇ ਹੋ ਜਾਂਦਾ ਹੈਗਾ ਜੀ। ਵੈਸੇ ਜੇ ਕੋਈ ਇਹ ਚੀਜ਼ 'ਚ ਦਿੱਕਤ ਆ, ਉਹ ਇੱਥੇ ਹੀ ਲਿਆਉਣਾ ਪੈਣਾ ਗਾ।
ਠੀਕ ਆ,
ਜੇ ਕੋਈ ਵੈਸੇ ਪ੍ਰੋਬਲਮ ਆ ਗਈ ਉੱਥੇ ਲੈਣ ਵੈਸੇ, ਬਾਕੀ ਜੇ ਕੋਈ ਮਾੜੀ ਮੋਟੀ ਆਪਾਂ ਫੋਨ 'ਤੇ ਵੀ ਦੱਸ ਦਿਆਂਗੇ, ਕੋਈ ਗੱਲਬਾਤ ਹੁੰਦੀ ਹੈ ਉੱਥੇ ਵੀ ਸਮਝਾ ਦਿਆਂਗੇ, ਜਿਵੇਂ ਕੋਈ ਦੂਰ ਹੁੰਦਾ ਉਸ ਹਿਸਾਬ ਨਾਲ ਤਾਂ।
ਠੀਕ ਆ। ਤੇ ਬਾਈ ਇੱਕ ਨਾ ਯਾਰ ਪੰਜਾਬੀ ਚ ਨਾ ਹੁਣ ਜਦੋਂ ਆਪਾਂ ਕਰਾਹੇ ਲਾਉਣੇ, ਆਪਾਂ ਦੇਸੀ ਜੱਟ ਆ ਨਾ, ਇਹਨੂੰ ਤਾਂ ਆਖ ਦਿੰਦੇ ਆ ਸਿਰ,
ਹਾਂ ਹਾਂਜੀ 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 ਹਾਂ ਹਾਂਜੀ ਹਾਂ। ਇਹਦਾ ਟਰਾਂਸਮੀਟਰ ਹੈਗਾ ਜੀ, ਵੈਸੇ ਨਾਲ ਟਰਾਂਸਮੀਟਰ ਹੈਗਾ ਜੀ।
ਇਹ ਸਹੀ ਟਰਾਂਸਮੀਟਰ ਆ।
ਹਾਂਜੀ ਹਾਂ।
ਤੇ ਜਿਹੜਾ ਬਾਈ ਉਹ ਉਹਨੂੰ ਕੰਟਰੋਲਰ ਆਦੇ ਆ ਨਾ, ਹਾਂ ਆ ਉਹਨੂੰ ਆਖ ਦਿੰਦੇ ਆ ਸੰਦੂਕ, ਇਹ ਦੇਸੀ ਗੱਲਾਂ।
ਆ ਜਿਹੜਾ ਮਗਰਾਟ ਤੇ ਲੱਗਿਆ ਹੁੰਦਾ ਕੰਟਰੋਲ ਪੈਨਲ ਹੁੰਦਾ ਜੀ। ਹਾਂ ਹਾਂਜੀ ਹਾਂ ਹਾਂਜੀ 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 ਹਾਂਜੀ
ਤੇ ਲੈ ਵੀ ਮਿੱਤਰੋ, ਬਾਈ ਭੈਣੀ ਬਾਘਾ ਪਿੰਡ ਆ, ਜ਼ਿਲ੍ਹਾ ਮਾਨਸਾ, ਤਹਿਸੀਲ ਮਾਨਸਾ। ਜਦੋਂ ਆਪਾਂ ਬਠਿੰਡੇ ਤੋਂ ਮਾਨਸਾ ਨੂੰ ਜਾਂਦੇ ਆ, ਬਾਈ ਦਾ ਦਸ ਕੁ ਕਿਲੋਮੀਟਰ ਪਿੰਡ ਮਾਨਸਾ ਤੋਂ ਪਿੱਛੇ ਆ।
ਹਾਂਜੀ
ਬਾਈ ਦਾ ਚੱਲਦੀ ਵੀਡੀਓ 'ਚ ਨੰਬਰ ਦੇਵਾਂਗੇ। ਭਰਾਵੋ, ਬੰਦਾ ਤੁਹਾਡੇ ਕੰਮ ਦਾ, ਬਿਲਕੁਲ ਸਸਤਾ ਸੌਦਾ, ਆਮ ਨਾਰਮਲ ਜ਼ਿਮੀਂਦਾਰਾਂ ਦਾ ਪੋਤਾ, ਧੱਕਾ ਨਹੀਂ ਕਰਦਾ, ਠੱਗੀ ਨਹੀਂ ਮਾਰਦਾ।
ਹਾਂਜੀ ਹਾਂ, ਜਮਾ ਜਾਇਜ਼।
ਜੇ ਕੋਈ ਇੱਕ ਗੱਲ ਹੋਰ ਆ ਨਾ ਲੋਟ ਆਵੇ, ਮੇਰੀ ਗਾਰੰਟੀ ਹੋਊਗੀ, ਬੰਦਾ ਫੋਰਮੈਨ ਟੌਪ ਦਾ।
ਹਾਂਜੀ ਠੀਕ।
ਰਾਜਸਥਾਨ, ਹਰਿਆਣਾ, ਪੰਜਾਬ, ਯੂਪੀ, ਕਿਸੇ ਵੀ ਸਟੇਟ ਦਾ ਬਾਈ ਆ ਕੇ ਲੇਜਰ ਲੈਵਲ ਬਾਈ ਇੱਥੇ ਸੈੱਟ ਕਰਾ ਸਕਦਾ। ਇੱਕ ਗੱਲ ਬਾਈ ਹੋਰ ਆ, ਆਏ ਨਾ ਰਹਿ ਜਾ ਕਰੋ ਵੀ ਆਪਾਂ ਪਿਛਲੇ ਸਾਲ ਰਿਪੇਅਰ ਕਰਾਈ ਸੀ, ਕਿਉਂਕਿ ਚੱਲਦੀਆਂ ਮਸ਼ੀਨਰੀਆਂ 'ਚ ਪਤਾ ਨਹੀਂ ਕਦੋਂ ਨੁਕਸ ਪੈ ਜੇ।
ਹਾਂ, ਕੈਲੀਬ੍ਰੇਸ਼ਨ ਜ਼ਰੂਰੀ ਹੈ ਇੱਕ ਵਾਰ।
ਇੱਕ ਵਾਰੀ ਬਾਈ ਕੋਲੇ ਆ ਕੇ, ਜਿਵੇਂ ਉਹ ਆਪਾਂ ਸੀਜ਼ਨ ਤੋਂ ਪਹਿਲਾਂ ਟਰੈਕਟਰ ਦਾ ਮਗਲੈਲ ਮਗਲੂਲ ਨਹੀਂ ਬਲਦਾਉਂਦੇ, ਉਹ ਬਾਈ ਉਵੇਂ ਤੁਸੀਂ ਆ ਕੇ ਕਿਰਾ ਚੈੱਕ ਲਾਜ਼ਮੀ ਕਰਾ ਕੇ ਜਾਇਓ, ਕਿਉਂਕਿ ਇਹਦੇ 'ਚ ਬਾਈ ਪਤਾ ਕੀ ਹੁੰਦਾ, ਹਜ਼ਾਰ ਰੁਪਏ ਦਾ ਕੰਮ ਆ, ਤੇ ਜੇ ਕਿਸੇ ਦੇ ਵਾਹਨ ਦੀ ਜਖਣਾ ਵੱਢੀ ਗਈ, ਰੇਹਾਂ ਸਪਰੇਆਂ ਵਿੱਚ ਕਿੰਨਾ ਕੁਛ ਹੁੰਦਾ, ਚੱਕ ਕੇ ਮਿੱਟੀ ਇੱਕ ਪਾਸੇ ਦੂਜੇ ਪਾਸੇ ਠੋਕੀ, ਦੂਜੇ ਪਾਸੇ ਉਧਰ ਠੋਕੀ, ਕੰਮ ਖਰਾਬ ਹੋ ਜਾਊ।
ਹਾਂਜੀ, ਹਜ਼ਾਰ ਰੁਪਏ ਦਾ ਸਾਰੇ ਪੈਸੇ ਨੇ। ਹਾਂ, ਦੁਬਾਰਾ ਲਾਉਣਾ ਪਊ ਤੇਲ। ਹਾਂਜੀ, ਹਾਂ ਹਾਂ, ਦੁਬਾਰਾ। ਹਾਂ ਹਾਂ, ਪੈਸੇ ਅਗਲਾ ਪੈਸੇ ਪਿੱਛੇ ਰੌਲਾ ਪੈ ਜਾਂਦਾ, ਬਾਹਣ ਵਾਲਾ ਪਹਿਲੇ ਪਾਣੀ ਲਾਉਣ ਸਾਰੀ ਰੌਲਾ ਪਾ ਲੈਂਦਾ ਪੈਸੇ ਪਿੱਛੇ।
ਹਾਂ, ਬੰਦਾ ਬਾਈ ਕੰਮ ਦਾ ਲਾਜ਼ਮੀ ਇੱਕ ਵਾਰੀ ਆਓ ਬਾਈ ਕੋਲੇ।
ਹਾਂਜੀ।
ਬਾਈ ਦਾ ਸਿੱਧੂ ਲੇਜਰ ਲੈਵਲ ਦੇ ਨਾਂ ਤੇ ਇਹ ਕੰਮ ਆ। ਚੱਲਦੀ ਵੀਡੀਓ 'ਚ ਤੁਹਾਨੂੰ ਨੰਬਰ ਮਿਲ ਜੂ ਮਿੱਤਰੋ, ਠੀਕ ਆ? ਕਰ ਦਿਓ ਵੀਡੀਓ ਵੱਧ ਤੋਂ ਵੱਧ ਲਾਈਕ ਸ਼ੇਅਰ। ਮਿਲਦੇ ਆ ਜੀ ਕੋਈ ਵੀਡੀਓ ਲੈ ਕੇ ਹੋਰ। ਧੰਨਵਾਦ ਜੀ।